Amritsar ਦੇ ਮੁੱਦਿਆਂ ਦੀ ਤੁਸੀਂ ਗੱਲ ਕੀਤੀ, ਹੁਣੇ ਤੁਸੀਂ ਕਿਹਾ ਕਿ ਸਾਫ਼ ਸਫਾਈ ਦਾ ਬਹੁਤ ਵੱਡਾ ਮੁੱਦਾ ਹੈ। ਸੋਲਿਡ ਵੇਸਟ ਪਲਾਂਟ ਦੀ ਗੱਲ ਕਰੀਏ ਤਾਂ ਕ- ਕਰੀਬਨ ਦਸ ਸਾਲ ਤੋਂ ਇਹ ਮੁੱਦਾ ਚੱਲ ਰਿਹਾ, ਉਹ ਪਿੱਛੇ ਕਿਉਂ ਰਹਿ ਗਿਆ ਮੁੱਦਾ?
ਜਿਹੜੀ ਲੋਕਲ ਬਾਡੀ ਹੈ, ਜਿਹੜਾ ਮੇਅਰ ਹੈ, ਜਿਹੜੀ ਕਾਰਪੋਰੇਸ਼ਨ, ਉਹਨਾਂ ਬਣਾ ਕੇ ਦੇਣਾ ਹੈ। ਸਾਡੇ ਮੇਅਰ ਸਾਹਿਬ ਸੀ ਕਾਰਪੋਰੇਸ਼ਨ ਦੇ, ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਉਹਨਾਂ ਉਹ ਵੀ ਪ੍ਰੋਜੈਕਟ ਨਹੀਂ ਬਣਾ ਸਕੇ। ਇਹ ਲੋਕਲ ਬਾਡੀ ਦਾ ਪ੍ਰੋਜੈਕਟ ਹੈ। Gurjeet Aujla ਦਾ ਕੰਮ ਚੱਲਣਾ ਹੈ। ਜਦੋਂ ਇਹ ਪ੍ਰੋਜੈਕਟ ਬਣ ਗਿਆ, ਹਜ਼ਾਰ ਕਰੋੜ ਰੁਪਈਆ ਚਾਹੀਦਾ। ਗੁਰਜੀਤ ਜੀ, ਪੈਸੇ ਨਹੀਂ ਹੈਗੇ, ਸੈਂਟਰ ਗਵਰਨਮੈਂਟ ਨਾਲ ਗੱਲ ਕਰੋ, ਪੈਸੇ ਲੈ ਕੇ ਦਈਏ। ਜੇ ਪ੍ਰੋਜੈਕਟ ਬਣਾਉਣਗੇ ਹੀ ਨਹੀਂ ਤੇ ਮੈਂ ਕਰੂੰਗਾ ਕੀ? ਮੈਨੂੰ ਪਾਣੀਆਂ ਦੇ ਪੋਲੂਸ਼ਨ ਹੈ, ਇਕੱਲੇ ਇੱਕ ਤੁੰਗਢਾਬ ਡਰੇਨ ਦਾ ਆ, ਫਿਰ ਭਗਤਾਂ ਵਾਲੇ ਗੰਦਾ ਨਾਲਾ ਆ, ਇਹ ਦੋ ਵੱਡੇ ਨਾਲੇ ਨੇ ਜਿਨ੍ਹਾਂ ਦਾ ਪੋਲੂਸ਼ਨ ਹੈ। ਬੰਬੇ ਤੋਂ ਕੰਪਨੀ ਲਿਆ ਕੇ ਜਿਹੜੀ ਬੁੱਢਾ ਨਾਲਾ ਦਾ ਕੰਮ ਕਰ ਰਹੀ, ਉਹਨੂੰ ਬੁਲਾ ਕੇ ਸਾਰਾ ਇਹਦੇ ਤੇ ਪ੍ਰੋਜੈਕਟ ਜਿਹੜਾ ਇਹ ਤੇ ਡਿਟੇਲ ਹੈ ਵੀ ਕਰ ਕੀ ਸਕਦੇ ਇਹਦਾ, ਕਿਉਂਕਿ ਇਹਦਾ ਡਬਲਯੂ ਐਚ ਓ ਚ ਕੇਸ ਕੀਤਾ ਆ ਜਿਹੜਾ ਆਪਣਾ ਯੂ ਐਨ ਓ ਚ, ਸੌਰੀ, ਪਾਕਿਸਤਾਨ ਨੇ, ਵੀ ਸਾਡੇ ਤੇ ਸਾਡੀ ਹੈਲਥ ਖਰਾਬ ਹੋ ਰਹੀ ਹੈ ਔਰ ਸਾਡੇ ਤੇ ਇਹ ਗੰਦਾ ਨਾਲਾ ਜਿਹੜਾ ਇਹ ਸਾਡੇ ਇੱਥੇ ਪੋਲੂਸ਼ਨ ਫੈਲਾ ਰਿਹਾ, ਅਸੀਂ ਚਾਹੁੰਦੇ ਇਹਦਾ ਟਰੀਟਮੈਂਟ ਪਲਾਂਟ ਨਾਲ ਲੱਗੇ ਤੇ ਤਾਂ ਜਾਵੇ। ਪਾਣੀਆਂ ਦੇ ਪੋਲੂਸ਼ਨ ਹੈ, ਇਕੱਲੇ ਇੱਕ ਤੁੰਗਢਾਬ ਡਰੇਨ ਦਾ ਆ, ਫਿਰ ਭਗਤਾਂ ਵਾਲੇ ਗੰਦਾ ਨਾਲਾ ਆ, ਇਹ ਦੋ ਵੱਡੇ ਨਾਲੇ ਨੇ ਜਿਨ੍ਹਾਂ ਦਾ ਪੋਲੂਸ਼ਨ ਹੈ। ਇਹ ਜੇ ਤਿੰਨ ਇਨਫਲੂਐਂਟ ਨੇ, ਇੱਕ ਘਰਾਂ ਦਾ ਪਾਣੀ ਗੰਦਾ, ਇੱਕ ਫੈਕਟਰੀ ਦਾ ਔਰ ਇੱਕ ਡੇਅਰੀ ਦਾ, ਇਹ ਤਿੰਨੇ ਇਕੱਠੇ ਹੋ ਜਾਣ, ਕੋਈ ਟਰੀਟਮੈਂਟ ਪਲਾਂਟ ਹੈ ਨਹੀਂਗਾ ਜੋ ਜੋ ਕੰਪਨੀ ਨੇ ਆ ਕੇ ਕਿਹਾ ਕਿ ਜਿਹੜਾ ਅਸੀਂ ਇਹਨੂੰ ਸਾਫ਼ ਕਰ ਸਕੇ। ਇਹ ਤਿੰਨੇ ਪਹਿਲੋਂ ਅਲੱਗ-ਅਲੱਗ ਇਹਦੀ ਕੋਈ ਪ੍ਰੋਜੈਕਟ ਬਣਨਗੇ, ਫਿਰ ਜਾ ਕੇ ਇਹ ਪਾਣੀ ਜਾਏਗਾ ਤਾਂ ਫਿਰ ਇਹਨੂੰ ਸਾਫ਼ ਹੋ ਕੇ ਅੱਗੇ ਜਾਏਗਾ। ਢੱਕ ਸਕਦੇ ਨਹੀਂ ਕਿਉਂਕਿ ਐਨਜੀਟੀ ਦੇ ਗਾਈਡਲਾਈਨ ਨੇ, ਇਹਨਾਂ ਨੂੰ ਢੱਕ ਨਹੀਂ ਸਕਦੇ। ਆ ਹੁਣ ਸਾਡੇ ਇੱਕ ਵੱਡੀ ਫੈਕਟਰੀ, ਉਹਨਾਂ ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਬੰਦ ਕਰਤਾ। ਪਰਮਿਸ਼ਨਾਂ ਕਿਹਨੇ ਦਿੱਤੀਆਂ ਜੀ? ਅਕਾਲੀ ਬੀਜੇਪੀ ਗਵਰਨਮੈਂਟ ਨੇ ਉਹਨਾਂ ਨੂੰ ਢੱਕਣ ਦੀਆਂ। ਕਿਉਂ ਦਿੱਤੀਆਂ ਤੁਸੀਂ ਪਰਮਿਸ਼ਨਾਂ ਢੱਕਣ ਦੀਆਂ? ਇੱਕ ਜਦ ਕਿ ਨੈਚੁਰਲ ਫਲੋ ਆ ਪਾਣੀ ਦਾ, ਜਦੋਂ ਕੱਲ੍ਹ ਨੂੰ ਹੜ੍ਹ ਆ ਗਏ, ਕੋਈ ਮੀਂਹ ਜ਼ਿਆਦਾ ਪੈ ਗਿਆ, ਐਂ ਦੀ ਪਾਣੀ ਨਿਕਲਣਾ ਹੈ, ਤੇ ਜੇ ਉਹਨੂੰ ਬੰਦ ਕਰ ਦੋਗੇ ਤਾਂ ਫਿਰ ਸਾਰਾ ਇਲਾਕਾ ਡੋਬ ਲਾਂਗੇ ਅਸੀਂ। ਕਿੱਧਰ ਦੀ ਜਾਣਗੇ ਪਾਣੀ? ਘਰਾਂ 'ਚ ਪਾਣੀ ਵੜ ਜਾਊਗਾ, ਘਰ ਡਿੱਗਣਗੇ। ਸੋ ਲੰਮਾ ਕੰਮ ਨਵੇਂ ਵਿਜ਼ਨ ਨਾਲ ਕਰਨਾ ਪੈਂਦਾ। ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਪੰਜਾਹ ਪੰਜਾਹ ਸਾਲ ਲੋੜ ਨਹੀਂ ਪਊ ਇਹਨਾਂ ਚੀਜ਼ਾਂ ਦੀ।